ਇਸ ਟੂਰਨਾਮੈਂਟ ਮੌਕੇ ਪਹੁੰਚ ਕੇ
ਆਦਰ ਕੌਰਾ।
ਚਾਰ ਚੰਨ ਲਾਏ ਜੀ।
ਜਲਾਲ ਦੀ ਵਾਲੀਆ ਕੌਰਾ।
ਪ੍ਰਭੰਤ ਸਿੰਘ ਜੀ ਸਿੱਧੂ ਇਹਨਾਂ
ਵਿਹੜੇ ਛੜਿਆਂ ਦੇ ਕੌੜੀ ਨਿੰਮ ਨੂੰ ਲੱਗਣ।
ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਬਦੌਲਤ ਸਾਧੂ ਸਿੰਘ।
ਲਓ ਜੀ, ਸੁੱਚੇ ਨੇ ਰੇਡ ਕੀਤੀ ਹੈ। ਕੌਰੇ ਨੂੰ ਹੱਥ ਲੱਗਦਾ ਹੈ ਜਾਂ ਫਿਰ ਗੋਲੂ ਨੂੰ ਲੱਗਦਾ ਹੈ, ਮੁਕਾਬਲਾ ਸਖਤ ਹੋਣਾ ਹੈ। ਲਓ ਜੀ, ਗੋਲੂ ਲੱਗਿਆ। ਮਾਲਟਾ ਜੀ, ਤੁਹਾਡੀ ਜਿਹੜੀ ਵਿਸਲ ਦੀ ਇੰਤਜ਼ਾਰ ਆ ਵੀ ਕਿਸ ਖਿਡਾਰੀ ਦੇ ਹਿੱਸੇ ਹੋਣਾ। ਪੁਆਇੰਟ ਪਾਸੇ ਹੋ ਜਾਓ। ਲਓ ਜੀ, ਸੁੱਚਾ ਚੱਲਿਆ। ਪਾਣੀ ਨਹੀਂ ਲਾਉਣਾ ਸੁੱਚੇ। ਲਓ ਜੀ, ਦੇਖੋ ਕੀ ਬਣਦਾ। ਕੌਰਾ ਲੱਗਿਆ, ਪੁਆਇੰਟ ਸੁੱਚਾ ਲੈ ਕੇ ਆਪਣੇ ਟੱਪ ਜਾਂਦਾ, ਨੱਚਦਾ ਟੱਪਦਾ ਸੁੱਚਾ ਆਪਣੇ। ਮਾਰੋ ਜ਼ੋਰਦਾਰ ਤਾੜੀਆਂ ਨਾਲ ਖਿਡਾਰੀਆਂ ਦੇ ਨਾਂ।
ਠਾਠ ਨੰਦੀਸ਼ਵਰ ਦਰਬਾਰ ਜੀ ਦੀ ਕਮੇਟੀ। ਹਾਂਜੀ, ਰੁਪਿੰਦਰ ਸਿੰਘ ਜੀ ਸਨਮਾਨ ਲਓ।
ਹਾਂ, ਵਾਹ ਜੀ ਵਾਹ, ਰੁਪਿੰਦਰ ਸਿੰਘ ਜਲਾਲ, ਬਹੁਤ ਹੀ ਸੋਹਣਾ ਕਮੈਂਟੇਟਰ।
ਬਹੁਤ ਹੀ ਚੋਟੀ ਦਾ ਖਿਡਾਰੀ ਹੈ। ਫਸਵਾਂ ਮੁਕਾਬਲਾ ਹੋਣਾ ਹੈ। ਲਓ ਜੀ, ਬਿਲਕੁਲ ਸਹੀ ਜੱਜਮੈਂਟ ਹੈ ਮਾਲਟੇ। ਹਾਂਜੀ, ਸੁੱਚੇ ਦੇ ਆਪਣਾ ਨਾਂ ਕੀ ਰੇਡ ਹਿੱਸੇ ਆਈ ਆ, ਗੋਲੂ ਨੇ ਲੱਗਣ ਦੀ ਕੋਸ਼ਿਸ਼ ਕੀਤੀ ਆ, ਪੁਆਇੰਟ ਆਪਣੇ ਪਾਸੇ ਆ।
ਹਾਂ, ਜਲਦੀ ਜਲਦੀ ਆ ਜਾਓ ਬਈ। ਹਾਂ, ਛੋਟੇ ਇੱਥੇ ਉਹ ਨਾ ਕਰੋ, ਛੋਟੀ ਦਵਾਉਣਾ ਕੋਈ ਨਹੀਂ, ਇੱਕ ਮਿੰਟ ਬਹਿ ਜਾਓ ਯਾਰ, ਇਸ ਤੱਕ ਨਾ ਕਰੋ, ਨਾ ਬੋਲ ਦੂੰ ਮੈਂ। ਹਾਂ ਭੋਲੀ, ਆ ਜਾ ਕੇ ਯਾਰ। ਹਾਂਜੀ।
ਪੁਆਇੰਟ ਰੇਡਰ ਦੇ ਹਿੱਸੇ ਹੈ।